ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਉਹਨਾਂ ਵਿੱਚੋਂ ਇੱਕ ਤਾਂ ਤੋਕੜ ਗੱਬਣ ਚੈੱਕ ਪਾਸ ਆ ਤੇ ਇੱਕ ਬਾਈ ਕੋਲੇ ਬਾਈ ਤਾਜੀ ਸੂਈ ਆ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਬਾਈ ਸਤਿ ਸ੍ਰੀ ਅਕਾਲ।
ਹੋਰ ਠੀਕ ਹੋ ਬਾਈ ਜੱਗਾ?
ਹਾਂ ਹਾਂ ਬਾਈ, ਬਹੁਤ ਵਧੀਆ।
ਕਿਵੇਂ ਚੱਲਦਾ ਕੰਮ?
ਕੰਮ ਵਧੀਆ ਚੱਲੀ ਜਾਂਦਾ ਬਾਈ।
ਠੀਕ ਆ। ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾ ਬਾਈ ਮੇਰਾ ਜੱਗਾ, ਪਿੰਡ ਢਿਲਵਾਂ, ਕੋਠੇ ਬਾਦੀਆਂ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ ਬਾਈ।
ਨੇੜੇ ਪਿੰਡ।
ਨੇੜੇ ਰਹਿ ਜਾਂਦਾ ਬਾਈ ਤਪਾ ਆਪਾਂ ਨੂੰ 4 ਕਿਲੋਮੀਟਰ, ਪੱਖੋ ਕੈਂਚੀਆਂ ਰਹਿ ਜਾਂਦੀਆਂ ਬਾਈ 8, ਬਰਨਾਲਾ 15।
ਠੀਕ ਆ।
ਹਾਂ, 8699997138 ਬਾਈ।
ਕੰਟੈਕਟ ਨੰਬਰ ਬੋਲ ਦਿਓ ਜੀ। ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਜੱਗਾ, ਜਿਹੜੀ ਪਹਿਲੇ ਨੰਬਰ ਤੇ ਵੈੜ ਦੇਖ ਰਹੇ ਆ, ਕਿਹੜਾ ਸੂਆ ਸੂਈ ਆ?
ਇਹ ਬਾਈ ਦੂਜਾ ਸੂਆ ਸੂਈ ਆ।
ਕਦੋਂ ਸੂਈ ਆ?
ਇਹ ਸੂਈ ਆ ਵੀ ਤੜਕੇ 2:30 ਵਜੇ।
ਠੀਕ ਆ। ਜੇਰ ਵਗੈਰਾ?
3 ਵਜੇ। ਹਾਂ ਬਾਈ, ਜੇਰ ਹੁਣੀ ਪਈ ਆ, 10 ਕੁ ਮਿੰਟ ਹੋਇਆ ਪਈ ਆ।
ਜੇਰ ਬਾਈ 10 ਕੁ ਮਿੰਟ ਹੋ ਗਏ, ਬਾਈ ਕਹਿੰਦਾ ਹੁਣੀ ਪਈ ਆ, ਚੈੱਕ ਕਰ ਸਕਦੇ ਹੋ, ਆ ਪਈ ਆ, ਕੰਪਲੀਟ ਆ। ਤੇ ਬੱਚਾ ਜੱਗਾ ਕੀ ਦੇ ਗਈ?
ਬਾਈ ਬੱਸਾ ਦਿੱਤਾਗਾ।
ਬੱਚਾ ਕਰਮ ਵਾਲੀ ਨੇ ਬੱਸਾ ਦਿੱਤਾ।
ਹਾਂ ਬਾਈ, ਬੱਚਾ ਬਾਈ ਬਹੁਤ ਚੰਗਾ, ਕਿਤੇ ਬੱਸੀ ਹੁੰਦੀ ਤਾਂ ਕੋਈ ਲਿਖ ਨਹੀਂ ਸੀ।
ਤੇ ਬੱਚੇ ਬਹੁਤ ਚੰਗੇ ਪਾਉਂਦੀ ਆ ਨਾ। ਤੇ ਕਿੰਨਾ?
ਆਪਦੇ ਆਪ ਹੀ ਸੂਪੀ ਕਰਮ ਵਾਲੀ ਤਾਂ ਤੜਕੇ ਪਤਾ ਲੱਗਿਆ।
ਠੀਕ ਆ।
ਹਾਂ ਬਾਈ, ਬੋਲਾ ਬੱਚਾ ਜਾ ਕੇ 2 ਕਿਲੋ ਕੱਢਿਆ ਹੈਗਾ, ਹੁਣੇ ਕੱਢਿਆ ਤੇਰੇ ਆਉਣ ਤੋਂ 2 ਮਿੰਟ ਪਹਿਲਾਂ।
ਕਿੰਨਾ ਬੋਲਾ ਕੱਢਤਾ ਫਿਰ ਜੱਗਾ? ਠੀਕ ਆ। ਕਿੰਨਾ ਕੁ ਦੁੱਧ ਦੇ ਦੂ ਅਸ਼ਟਮੀ?
ਬਾਈ ਦੁੱਧ ਇਹ ਕੱਢ ਦੂ 17-18 ਕਿਲੋ ਆਰਾਮ ਨਾਲ ਹੀ ਕੱਢਿਆ ਵਾ ਇੰਨਾ, ਯਾਨੀ ਕਿ ਵੀ 16-17 ਕਿਲੋ ਦਿੱਤਾ ਵਾ ਪਹਿਲਣ ਦਾ, ਐਤਕੀ ਦੇ ਦੂ ਇਹ ਇੰਨਾ ਦੁੱਧ ਆਰਾਮ ਨਾਲ।
ਠੀਕ ਆ। ਥਣ ਲੇਵਾ ਬੜਾ ਕਮਾਲ ਆ ਯਾਰ ਹਨਾ।
ਬਹੁਤ ਚੰਗਾ ਬਾਈ। ਹਾਂ,
ਲੇਵੇ ਦੀ ਬਾਈ ਫੀਟਿੰਗ ਚੈੱਕ ਕਰੋ, ਬੜੀ ਕਮਾਲ ਆ। ਬਾਕੀ ਥਣ ਗੁਲਾਬੀ ਆ, ਮੁੱਠੀ ਵਾਲਾ ਥਣ।
ਬਾਕੀ ਉਹ ਵੀ ਸੀਲ ਠੰਡੀ ਆ ਬਾਈ ਪੂਰੀ,
ਠੰਡੀ ਸੀਲ ਫੁੱਲ ਆ, ਚਾਰੇ ਥਣ ਨਿਖੜਵੇਂ ਤੇ ਪੂਰੇ ਗੈਪ ਤੇ ਲੱਗੇ ਵੇਲੇ ਚੈੱਕ ਕਰ ਸਕਦੇ ਹੋ। ਬਾਕੀ ਫੀਟਿੰਗ ਵਾਲਾ ਲੇਵਾ ਜਿੰਨਾ ਮਗਰ ਨੂੰ ਓਨਾ ਹੀ ਮੂਹਰ ਨੂੰ, ਕਿ ਨਹੀਂ ਬਾਈ ਜੱਗੇ?
ਠੰਡੀ ਸੀਲ ਪੂਰੀ ਆ, ਕੋਈ ਚੱਕਰ ਹੀ ਨਹੀਂ, ਜਿਵੇਂ ਮਰਜ਼ੀ ਤੂੰ ਐ ਬੈਠਾ ਰਹਿ।
ਸਹੀ ਗੱਲ ਆ। ਲੈ ਬਾਈ ਚੈੱਕ ਕਰ ਸਕਦੇ ਹੋ। ਜੱਗੇ ਖੋਲ ਦੇ ਮਾੜੀ ਜਿਹੀ ਬਾਈ, ਤੋਰ ਦੇ। ਕੱਦ ਬਾਈ ਫੁੱਲ ਆ।
ਬਾਕੀ ਹੋਰ ਆ ਬਾਈ, ਚਾਰੂ ਬਹੁਤ ਆ, ਜਿਹੜਾ ਕੋ ਮਰਜ਼ੀ ਪਾਈ ਚੱਲੀ।
ਠੀਕ ਆ। ਜਿਵੇਂ ਤਾਜੀ ਸੂਈ ਆ ਨਾ, ਕੱਖਾਂ 'ਚ ਮੂੰਹ ਨਹੀਂ।
ਤੈਨੂੰ ਤੂੰ ਐ ਦੇਖਦਾ ਵੀ 3 ਘੰਟੇ ਸੂਈ ਨੂੰ ਸੂਆ ਦੇਖ ਪੂਰਾ ਮੰਨਿਆ ਪੂਰੀ, ਜਿਹੜਾ ਕੋ ਮਰਜ਼ੀ ਪਾਈ ਚੱਲੀ, ਪੂਰੀ ਫੁੱਲ ਚਾਰੂ ਬਹਿੜ ਹੈਗੀ।
ਕਿਆ ਬਾਤ ਆ ਯਾਰ, ਜਮੇ ਨਹੀਂ ਮੰਨਿਆ, ਸਹੀ ਗੱਲ ਆ।
ਤੇ ਸਿੰਗਾ ਸੁੰਗਾ ਦਾ ਕੋਈ ਵਹਿਮ ਨਾ।
ਨਹੀਂ ਪਸ਼ੂ।
ਕੱਲ ਵੀ ਯਾਰ ਵੀਡੀਓ ਆਪਾਂ ਦੂਜੀ ਗਾਂ ਦੇ ਨਾਲ ਪਾਈ ਸੀ, ਬਸ ਸੂਈ ਸੂਣ ਕਰਕੇ ਖੜਾ ਰਿਹਾ। ਸੂਈ ਫੋਨ ਤਾਂ ਬਹੁਤ ਆਏ ਬਾਈ, ਸੂਈ ਤੋਂ ਲੈ ਜਾਂਗੇ, ਸੂਈ ਤੋਂ ਲੈ ਜਾਂਗੇ ਯਾਰ।
ਇੱਕ ਗੱਲ ਜੱਗੇ ਹੋਰ ਆ, ਜਦੋਂ ਪਸ਼ੂ ਸੂ ਪਿਆ ਬਾਈ ਉਹ ਕੱਖ ਹੀ ਨਹੀਂ ਚੱਕਦਾ।
ਚੱਕਦਾ ਨਹੀਂ ਬਈ, ਆ ਦੇਖਾ ਤੇਰੇ ਸਾਹਮਣੇ ਗਾਲਾ ਵੱਢੀ ਤੁਰੀ ਜਾਂਦੀ ਆ।
ਕਿਆ ਬਾਤ ਆ। ਬਾਕੀ ਫੇਸ ਬੜਾ ਪਿਆਰਾ ਬਾਈ, ਗਰਮੀਆਂ ਦਾ ਤੋਹਫਾ ਆ ਗਈ ਕਿ ਨਹੀਂ ਜੱਗਿਆ?
ਜਮਾ ਜਮਾ ਬਈ ਗਰਮੀਆਂ ਦਾ ਤੋਹਫਾ।
ਗਰਮੀਆਂ ਦਾ ਤੋਹਫਾ ਆ ਗਈ, ਗਰਮੀ ਬਿਲਕੁਲ ਨਹੀਂ ਮਿਲਣੀ। ਪਲੀ ਪੁਲੀ ਫੁੱਲ ਆ, ਥਣ ਲੇਵੇ ਦੀ ਸਾਫ ਸੁਥਰੀ ਆ, ਨਾੜਾਂ ਨੂੜਾਂ ਚੈੱਕ ਕਰ ਸਕਦੇ ਹੋ।
ਬਾਕੀ ਕੋਈ ਚੱਕਰ ਨਹੀਂ, ਜਿਵੇਂ ਮਰਜ਼ੀ ਲਿਫਟ ਪਾਉਂਦੇ ਦੇਖ, ਬੀਹੀ ਦੇ ਵਿਚਾਲੇ ਬਹਿ ਜਾ ਯਾਰ ਲੈ।
ਕਿਆ ਬਾਤ ਹੈ। ਲੈ ਠੰਡੀ ਸੀਲ ਚੈੱਕ ਕਰੋ, ਬੀਹੀ ਦੇ ਵਿਚਾਲੇ ਖੜਾ ਲਈ ਬਾਈ ਨੇ, ਪੂਰੀ ਚੱਕੀ ਖੜੀ ਆ ਹਨਾ।
ਜਮਾ ਬਈ ਕੋਈ ਚੱਕਰ ਹੀ ਨਹੀਂ ਯਾਰ ਪੂਰਾ ਵੀ।
ਥੋੜਾ ਬੱਚੇ ਦਾ ਕਰਕੇ ਬਾਈ ਕਾਹਲ ਜ਼ਰੂਰ ਕਰਦੀ ਆ, ਹੋਰ ਕੋਈ ਚੱਕਰ ਨਹੀਂ।
ਬੱਚੇ ਤਾਂ ਬਈ ਫਿਰ ਕਰੂਗੀ
ਜੱਗਿਆ ਫਿਰ ਮੁੱਲ ਫਿਰ ਕੀ ਰਹੂ ਬਾਈ ਅੱਜ?
ਬਈ ਮੁੱਲ ਬਸ ਇਹਦਾ 55,000 ਰੁਪਇਆ ਲੈਣ ਦੇਣ ਵਾਲਾ ਹੀ ਆ।
ਠੀਕ ਆ।
ਹਾਂ
55,000 ਰੁਪਿਆ ਬਾਈ ਕਹਿੰਦਾ ਬਾਈ ਲੈਣ ਦੇਣੀ ਆ, ਬਾਕੀ ਆਏਗਾ ਤਾਂ ਹੋ ਜੂ ਥੋੜਾ ਘਣਾ ਮਾਨਤਾਨ।
ਕੋਈ ਗੱਲ ਨਹੀਂ, ਇਹਦਾ ਕਰਾਂਗੇ, ਐਂ ਤਾਂ ਨਹੀਂ ਮੋੜਦੇ।
ਠੀਕ ਆ। ਤੇ ਜੱਗਿਆ ਚਵਾਈ ਕਿਵੇਂ ਲੱਗੀ ਆ ਫਿਰ?
ਮੈਂ ਕਿਹਾ ਇੱਕ ਨੰਬਰ ਧਾਰਾਂ ਮਾਰ ਕੇ ਦਿਖਾ ਦਿੰਦੇ ਆ, ਕੋਈ ਗੱਲ ਨਹੀਂ।
ਠੀਕ ਆ। ਚਵਾਈ ਬਾਈ ਕਹਿੰਦਾ ਇੱਕ ਨੰਬਰ ਲੱਗੀ ਆ, ਤੇ ਧਾਰਾਂ ਬਾਈ ਆਪਾਂ ਮਾਰ ਕੇ ਦਿਖਾ ਦਿੰਨੇ ਆ।
ਲੈ ਬਾਈ, ਠੰਡੀ ਸੀਲ ਚੈੱਕ ਕਰੋ ਯਾਰ, ਫੁੱਲ ਆ ਜੱਗਿਆ ਹਨਾ।
ਮੈਂ ਕਿਹਾ ਬਾਈ ਕੋਈ ਉਹ ਨਹੀਂ, ਚਵਾਈ ਵੀ ਦੇਖ।
ਕਿਆ ਬਾਤ ਆ ਬਾਈ, ਮੋਟੀ ਮੋਟੀ ਚਵਾਈ ਆ, ਗੰਨੇ ਵਾਂਗੂ ਵਰਦੀ ਆ, ਖੜਕਾ ਕਰਦੀ ਆ, ਪਤਾ ਲੱਗਦਾ ਹਨਾ।
ਦੇਖ। ਜਮਾ ਜਮਾ ਬਾਈ। ਪੂਰੀ ਇੱਕ ਨੰਬਰ ਚਵਾਈ ਆ।
ਕਿਆ ਬਾਤ ਆ ਯਾਰ, ਲੈ ਚੈੱਕ ਕਰ ਸਕਦੇ ਹੋ ਬਾਈ, ਇਹ ਨਹੀਂ ਹੈਗਾ ਵੀ ਨਿਬੜਨ ਵਾਲੀ ਨਹੀਂ ਕਿ ਨਹੀਂ ਜੱਗਿਆ।
ਮੈਂ ਕਿਹਾ ਯਾਰ ਪੂਰੀ ਇੱਕ ਨੰਬਰ ਆ ਦੇਖ।
ਕਿਆ ਬਾਤ।
ਕੋਈ ਲੇਖੇ ਨਹੀਂ ਚਵਾਈ ਦਾ ਤਾਂ।
ਮੁੱਲ ਵੀ ਬਾਈ ਨੇ ਬਾਈ ਜਾਇਜ਼ ਕਰਤਾ, 55,000 ਦੀ ਬਾਈ ਕਹਿੰਦਾ ਆਪਾਂ ਦੇ ਦਿਆਂਗੇ।
ਹਾਂ ਬਾਈ।
ਅੱਗੇ ਜੱਗੇ 2 ਨੰਬਰ ਤੇ ਬਾਈ ਤੋਕੜ ਗੱਬਣ।
ਹਾਂ ਬਾਈ। ਇਹ ਬਾਈ ਤੋਕੜ ਗੱਬਣ ਆ ਗਈ।
ਕਿੰਨੇ ਟਾਈਮ ਦੀ ਚੈੱਕ ਪਾਸ ਆ?
ਇਹ 5 ਮਹੀਨੇ ਦੀ ਚੈੱਕ ਪਾਸ ਆ ਬਾਈ।
ਕਿੰਨਾ ਦੁੱਧ ਹਾਜ਼ਰ?
10 ਲੀਟਰ ਤੋਂ ਬਾਹਰ ਹੋਊ ਬਾਈ।
ਜੇ ਕੋਈ ਵੀਰ ਆਪਦੇ ਤਸੱਲੀ ਕਰੇ।
ਬਾਈ ਚਾਰ ਟਾਈਮ ਕਰਕੇ ਹੋ ਜਾਵੇ, ਕੋਈ ਚੱਕਰ ਨਹੀਂ ਆਪਣੇ ਘਰੇ।
ਥਣ ਲੈ ਬਈ ਸਾਫ ਸੁਥਰੀ।
ਜਮਾ ਆ ਬੱਚਿਆਂ ਦਾ ਜ਼ਰੂਰ ਆ, ਮਾੜਾ ਕੋਲ ਤੱਕ ਆ ਵੀ ਬੱਚੀ ਆ ਦੇਖ ਇਹਦੇ, ਪਰ ਇਹਦੇ ਮੇਰੂ ਹੈ ਨਹੀਂ, ਚੱਲਦੀ ਨਹੀਂ, ਠੀਕ ਆ, ਚੱਲੂ ਆਹੀ।
ਚੱਲਦੀ ਨਹੀਂ। ਠੀਕ ਆ।
ਦੇਖ।
ਕਿਆ ਬਾਤ ਆ ਯਾਰ, ਚਵਾਈ ਚੈੱਕ ਕਰੋ, ਬਹੁਤ ਚੰਗੀ ਆ। ਥਣ ਗੁਲਾਬੀ ਆ ਗਿਆ, ਮੁੱਠੀ ਵਾਲਾ ਥਣ ਆ। ਤਿਆਰ ਕਿਵੇਂ ਹੁੰਦੀ ਆ ਸ਼ਾਮ ਤੱਕ ਫਿਰ?
ਬਾਈ ਪੂਰੀ ਵਧੀਆ।
ਕਿੰਨਾ ਦੁੱਧ ਆ ਜੱਗੇ?
ਦੁੱਧ ਬਾਈ ਦਾ 26-27 ਕਿਲੋ ਦਿੱਤਾ ਵਾ। ਆ ਬੱਚੀ ਆ ਬਾਈ ਇੱਕ, ਦੇਖ ਦੋ ਬੱਚੀਆਂ ਜ਼ਰੂਰ ਆ, ਪਰ ਕੋਈ ਚੱਲਦੀ ਨਹੀਂ। ਇਹਦੀ ਗਾਰੰਟੀ ਆ, ਦੇਖ ਜੇ ਚੱਲ ਜਿੰਨਾ ਚੋਂ ਤੌਕਾ ਇੱਕ ਵੀ ਆ ਜੇ, ਕਿਉਂ ਮੇਰੂ ਇਹ ਨਹੀਂ ਚੱਲੂ ਵੀ ਕਿੱਥੋਂ।
ਠੀਕ ਆ। ਕਿਆ ਬਾਤ ਆ ਬਾਈ, ਖੋਲ ਦੇ ਜੱਗੇ ਇਹਨੂੰ ਵੀ, ਤੋੜ ਦੇ।
ਚਵਾਈ ਦੀ ਇੱਕ ਨੰਬਰ ਆ ਬਾਈ।
ਪ੍ਰਿੰਟ ਬਾਈ ਬਹੁਤ ਚੰਗਾ।
ਦੁੱਧ 10 ਕਿਲੋ ਬਾਈ ਤਾਜੀ ਦਾ, ਇਹਦਾ 25-26 ਕਿਲੋ ਦਾ ਰਿਕਾਰਡ ਹੈਗਾ। ਇਹ ਤਾਂ ਬੰਦਿਆਂ ਕੋਲੇ ਨਾ ਘਰੋਂ ਸੀਗੀ, ਸੰਭਾਈ ਨਹੀਂ ਹੋਈ। ਨਹੁੰ ਨੂੰ ਬਣਾਉਣ ਵਾਲੇ ਆਪਣੇ ਕੋਲੇ ਵੀ ਰਾਤ ਹੀ ਆਈ ਆ ਇਹ।
ਠੀਕ ਆ। ਠੀਕ ਆ।
ਹਜੇ ਨਹੁੰ ਬਣਾਉਣ ਵਾਲੇ ਆ ਬਾਈ ਇਹਦੇ ਥੋੜੇ ਜਿਹੇ।
ਵੱਡੀ ਫੁੱਲ ਆ, ਜਾਤ ਕੁਆਲਿਟੀ ਬਹੁਤ ਆ ਬਾਈ। ਬਾਕੀ ਲੇਵੇ ਦੀ ਫੀਟਿੰਗ ਹੀ ਦੱਸਦੀ ਆ ਬਾਈ ਕਿੰਨਾ ਕੁ ਮੰਨ ਕੇ ਚੱਲੋ ਵੀ ਲੇਵਾ ਵੱਡਾ ਹੋਊਗਾ ਹਨਾ ਜੱਗਿਆ।
ਬਾਕੀ ਫੇਸ ਫੂਸ ਦਿਖਾ ਦੇ, ਬਹੁਤ ਚੰਗਾ ਫੇਸ ਫੂਸ।
ਫੇਸ ਵਗੈਰਾ, ਫੇਸ ਤਾਂ ਬਾਈ ਬੜਾ ਪਿਆਰਾ, ਚੈੱਕ ਕਰ ਸਕਦੇ ਹੋ। ਪਲੀ ਪੁਲੀ ਵੀ ਕਰਮ ਵਾਲੀ ਫੁੱਲ ਆ ਗਈ। ਲੈ ਚੱਲ ਜੱਗਿਆ, ਮੜੀ ਤੋਰ ਦੇ, ਤੋਰ ਦੇ ਜੱਗਿਆ।
ਪੂਰੀ ਪੂਰੀ ਬਾਈ।
ਬਾਕੀ ਬਾਈ ਫੇਸ ਵਗੈਰਾ ਆਪਾਂ ਨੇੜੇ ਤੋਂ ਚੈੱਕ ਕਰਵਾ ਨਾ ਜੱਗਾ, ਇੱਧਰ ਨੂੰ ਘੁਮਾਈ ਮਾੜਾ, ਫੇਸ ਚੈੱਕ ਕਰਾ ਬਾਈ ਇਹਦਾ। ਲੈ ਬਾਈ ਫੇਸ ਚੈੱਕ ਕਰੋ, ਬੜਾ ਛੋਟਾ ਕਰਨਾ ਯਾਰ ਹਨਾ।
ਬਾਈ ਜਾਤ ਬਰੀਡ ਬਹੁਤ ਆ ਬੈੜ ਦੀ, ਬੈੜ ਪੂਰੀ ਚੰਗੀ ਆ।
ਸਹੀ ਗੱਲ।
5 ਮਹੀਨਿਆਂ ਦੀ ਆਪਣੇ ਘਰੋਂ ਚੈੱਕ ਕਰਾ ਕੇ ਲੈ ਜਾਵੇ ਅਗਲਾ।
ਠੀਕ ਆ।
ਤੇ ਨਹੁੰ ਦਿਖਾ ਦੇ, ਉਹ ਲੰਗ ਲੁੰਗ ਭੁਰਾ ਨਹੀਂ ਮਾਰਦੀ, ਉਹ ਮੰਨ ਕੇ ਨਹੁੰ ਥੋੜੇ ਬਣਾਉਣ ਵਾਲੇ ਆ ਗਏ ਇਹਦੇ।
ਨੌ ਆ ਥੋੜੇ।
ਬਾਕੀ ਤੇ ਦੇਖ ਯਾਰ ਬਈ ਲੇਵਾ ਲੂਵਾ ਦੇਖ ਕਿੰਨਾ ਪੋਲਾ ਝੋਲ ਪਿਆ।
ਬਾਈ ਮੈਂ ਕਹਣਾ ਯਾਰ ਝੋਲੀ ਬੜੀ ਕਮਾਲ ਆ, ਥਣ ਬਹੁਤ ਚੰਗਾ ਲੱਗਾ ਵਾ, ਪੂਰੀ ਵਿੱਥੀ ਦਾ ਥਣ ਲੱਗਿਆ ਵਾ।
ਦੁੱਧ ਯਾਰ 25-26 ਕਿਲੋ ਦੁੱਧ ਦੇਊ ਯਾਰ ਤਿਆਰ ਇਹ ਆਰਾਮ ਨਾਲ, ਗਰੰਟੀ ਆ ਯਾਰ। ਬਾਕੀ ਯਾਰ ਹੁਣ ਵੀ ਵਧੀਆ ਨਜ਼ਾਰਾ ਦੇ ਦੂ, ਹਜੇ 10 ਕਿਲੋ ਐਨ 10 ਤੋਂ ਪੂਰਾ ਵਧੂਗਾ, 11 ਕਿਲੋ ਹੋਊ, ਪਰ ਆਪਾਂ 10 ਕਹਿ ਕੇ ਦੇਵਾਂਗੇ।
ਠੀਕ ਆ। ਠੀਕ ਆ। ਠੀਕ ਆ ਜੱਗੇ।
ਜਮਾ 10 ਤੋਂ ਪੂਰਾ ਵੱਧ ਹੋਊ, ਐ ਨੀ ਵੀ ਤੌਕਾ ਘੱਟ ਜੂ, ਉਹ ਗੱਲ ਨਹੀਂ ਹੋਣੀ।
ਤੇ ਮੁੱਲ ਫਿਰ?
ਮੁੱਲ ਯਾਰ ਜੇ ਕਰਾਉਣਾ ਤਾਂ ਭਾਵੇਂ ਦੀ 50-52 ਕਰਾ ਲਾ, 46,000 ਰੁਪਈਆ ਹੈਗਾ ਇਹਦਾ, ਉਹ ਤੋਂ ਵੀ 1000 ਛੱਡ ਦਾਂਗੇ, 45 ਦੀ ਆਪਾਂ ਬੈਠ ਦੇ ਦਾਂਗੇ ਯਾਰ।
ਮੁੱਲ ਕਰਾਉਣ ਨੂੰ ਬਾਈ ਕਹਿੰਦਾ ਜਿੰਨਾ ਮਰਜ਼ੀ ਕਰਾ ਲਾ ਬਾਈ, 46,000 ਦੀ ਬੈੜ ਆਪਾਂ ਦੇ ਦਿਆਂਗੇ।
45 ਦੇ ਦਾਂਗੇ ਯਾਰ, ਕੋਈ ਗੱਲ ਨਹੀਂ ਯਾਰ।
ਹੋ ਜੂ ਹੈਗੇ ਦਾ ਥੋੜਾ ਘਣਾ ਮਾਨਤਾਨ।
ਕੋਈ ਗੱਲ ਨਹੀਂ, ਮੈਂ ਤੈਨੂੰ ਕਹਿੰਦਾ ਵੀ 46 ਚੋਂ 1000 ਰੁਪਈਆ ਛੋੜ, 45,000 ਦੀ ਬੈੜ ਦੇ ਦਾਂਗੇ।
45,000 ਦੀ ਬਾਈ ਕਹਿੰਦਾ ਬੈੜ ਆਪਾਂ ਦੇ ਦਿਆਂਗੇ।
ਸੀਲ ਠੰਡੀ ਦੇ ਦਿਖਾ ਦੇ ਲੈ, ਦੇਖੀ ਲਾ,
ਤੇ ਨਗ ਸੀਗੇ ਬਾਈ ਕੋਲੇ ਬਾਈ ਦੋ। ਬਾਕੀ ਝੋਲ ਚੈੱਕ ਕਰੋ, ਬੜੀ ਕਮਾਲ ਆ, ਕਿਆ ਬਾਤ। ਥਣ ਬਹੁਤ ਚੰਗਾ ਲੱਗਾ ਵਾ, ਪੂਰੀ ਵਿੱਥੀ ਦਾ।
ਬੈੜ ਹੀ ਬਹੁਤ ਚੰਗੀ ਆ ਯਾਰ।
ਥਣ ਲੱਗਾ। ਨਗ ਸੀਗੇ ਬਾਈ ਕੋਲੇ ਬਾਈ ਦੋ, ਆਪਾਂ ਦੋਵੇਂ ਹੀ ਦਿਖਾਤੇ। ਜੇ ਕਿਸੇ ਵੀਰ ਨੂੰ ਕੋਈ ਪਸੰਦ ਆਵੇ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।